ਭਾਜਪਾ ਵਰਕਰਾਂ ਅਤੇ ਅਕਾਲੀ ਵਿਧਾਇਕ ਨੇ ਥਾਣੇ 'ਚ ਕੀਤਾ ਹੰਗਾਮਾ। ਭਾਜਪਾ ਕੌਂਸਲਰ ਬੰਟੀ ਖੇੜਾ ਨੂੰ ਪੁਲਿਸ ਹਿਰਾਸਤ 'ਚ ਲੈਣ ਦੀ ਉਡਾਈ ਅਫਵਾਹ, ਜਦੋਂ ਕਿ ਬੰਟੀ ਪੁਲਿਸ ਨਾਲ ਖੁਦ ਗੱਡੀ 'ਚ ਬਹਿ ਕੇ ਗਿਆ ਸੀ। ਖੋਦਿਆ ਪਹਾੜ ਨਿਕਲਿਆ ਚੂਹਾ ਦੀ ਕਹਾਵਤ ਹੋਈ ਸੱਚ। ਜੀ ਹਾਂ, ਸ੍ਰੀ ਮੁਕਤਸਰ ਸਾਹਿਬ ਦੇ ਥਾਣੇ 'ਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਪੁਲਿਸ ਵੱਲੋਂ ਇੱਥੋਂ ਦੇ ਕੌਂਸਲਰ ਬੰਟੀ ਖੇੜਾ ਨੂੰ ਨਾਲ ਲਿਜਾਇਆ ਗਿਆ। ਇਸ ਗੱਲ ਦਾ ਪਤਾ ਚੱਲਦੇ ਸਾਰ ਹੀ ਭਾਜਪਾ ਵਰਕਰਾਂ ਨੇ ਸਿਟੀ ਥਾਣਾ ਪਹੁੰਚ ਕੇ ਹੰਗਾਮਾ ਕਰ ਦਿੱਤਾ। ਇਸ ਹੰਗਾਮੇ 'ਚ ਅਕਾਲੀ ਵਿਧਾਇਕ ਕਮਰਜੀਤ ਸਿੰਘ ਰੋਜੀ ਬਰਕੰਦੀ ਨੇ ਵੀ ਭਾਜਪਾ ਵਰਕਰਾਂ ਦਾ ਸਾਥ ਦਿੱਤਾ। ਮਾਹੌਲ ਉਦੋਂ ਠੰਡਾ ਹੋਇਆ ਜਦੋਂ ਬੰਟੀ ਖੇੜਾ ਨੇ ਖੁਦ ਘਰ ਫੋਨ ਕਰ ਦੱਸਿਆ ਕਿ ਉਹ ਠੀਕ ਹੈ ਅਤੇ ਜਲਦ ਘਰ ਆ ਜਾਏਗਾ।
ਮੇਰਾ ਛੋਟਾ ਭਰਾ ਬੰਟੀ ਖੇੜਾ ਦੁਕਾਨ ਤੇ ਬੈਠਾ ਸੀ। 1:30 ਵਜੇ SHO ਸਾਹਿਬ ਨਾਲ ਗੱਡੀ ਤੇ ਬਹਿ ਕੇ ਉਹ ਲੈ ਕੇ ਗਏ ਆ ਗੱਡੀ ਤੇ ਬਹਾ ਕੇ ਤੇ ਹਾਂ ਗੁਰੂ ਨਾਨਕ ਕਾਲਜ ਕੋਲ ਉਤਾਰਤਾ ਤੇ ਉਸ ਤੋਂ ਬਾਅਦ ਉਹਦਾ ਪਤਾ ਨਹੀਂ ਕਿੱਥੇ ਹੈ। ਆ ਹੁਣ ਮੈਨੂੰ ਫੋਨ ਆ ਗਿਆ ਵੀ ਮੈਂ ਠੀਕ ਹਾਂ ਤੇ ਸੇਫ ਹਾਂ, ਆ ਜਾਣਾ ਮੈਂ ਸ਼ਾਮ ਤੱਕ ਘਰ ਆ ਜਾਊਂ।
ਪਰ ਉਧਰ ਭਾਜਪਾ ਜ਼ਿਲ੍ਹਾ ਪ੍ਰਧਾਨ ਗੋਰਾ ਪਠੇਲਾ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਬੰਟੀ ਨੂੰ ਪੁਲਿਸ ਲੈ ਕੇ ਗਈ ਹੈ ਅਤੇ ਇਸ ਸੰਬੰਧੀ ਜਦੋਂ ਪੁਲਿਸ SHO ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੰਟੀ ਨੂੰ ਨਾਲ ਲੈ ਕੇ ਜ਼ਰੂਰ ਗਏ ਸਨ, ਪਰ ਰਸਤੇ 'ਚ ਗੁਰੂ ਨਾਨਕ ਕਾਲਜ ਲਾਗੇ ਬੰਟੀ ਖੇੜਾ ਨੂੰ ਗੱਡੀ ਤੋਂ ਉਤਾਰ ਦਿੱਤਾ ਗਿਆ ਸੀ।
ਘਟਨਾ ਹੈ ਜੀ, ਸਾਡੇ ਕੌਂਸਲਰ ਹੈ ਬੰਟੀ ਖੇੜਾ ਜੀ ਮੁਕਤਸਰ, ਉਹਨਾਂ ਨੂੰ ਅੱਜ 1:30 ਵਜੇ ਕਰੀਬ SHO city Tajinderpal Singh ਇਹ ਆਪਦੀ ਗੱਡੀ 'ਚ ਬਿਠਾ ਕੇ ਧੱਕੇ ਨਾਲ ਲੈ ਕੇ ਆਏ ਆ। ਅਸੀਂ ਜਦੋਂ ਸਾਨੂੰ ਫੋਨ ਗਿਆ ਸੀ, ਕਿਸੇ ਭੋਗ ਤੇ ਸੀ ਮੈਂ ਔਰ ਮੰਡਲ ਪ੍ਰਧਾਨ ਜੀ, ਸਾਨੂੰ ਫੋਨ ਗਿਆ ਵੀ ਐਂ ਕਰਕੇ ਬੰਟੀ ਖੇੜੇ ਨਾਲ ਆਹ ਵਾਰਦਾਤ ਹੋ ਗਈ। ਅਸੀਂ ਇੱਥੇ ਸਿਟੀ 'ਚ ਆਏ ਹਾਂ। ਪਹਿਲਾਂ ਤਾਂ ਇਹਨਾਂ ਨੇ ਸਾਡੀ ਉਸ ਗੱਲ ਦੀ ਸੁਣਵਾਈ ਨਹੀਂ ਕੀਤੀ ਵੀ ਲੈ ਕੇ ਆਏ ਹਾਂ, ਲੇਕਿਨ ਜਦੋਂ ਮੁੰਡੇ ਦਾ ਦੁਕਾਨ ਦਾ ਮੁਲਾਜ਼ਮ ਔਰ ਵਪਾਰੀ ਜਿਹੜੇ ਨਾਲ ਚਾਰ ਆਏ, ਉਹਨਾਂ ਨੇ ਦੱਸਿਆ ਵੀ SHO ਸਾਹਿਬ ਲੈ ਕੇ ਆਏ ਆ, ਤਾਂ ਫਿਰ ਇਹ ਕਹਿੰਦੇ ਵੀ ਇਸ ਤਰ੍ਹਾਂ ਮੈਂ ਲੈ ਕੇ ਜ਼ਰੂਰ ਆਇਆ ਸੀ, ਲੇਕਿਨ ਉਹ ਗੁਰੂ ਨਾਨਕ ਕਾਲਜ ਕੋਲ ਮੇਰੇ ਕੋਲ ਉਤਰ ਗਿਆ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿੱਥੇ ਗਿਆ। ਭਾਰਤੀ ਜਨਤਾ ਪਾਰਟੀ ਸਮੁੱਚੀ ਤੌਰ ਤੇ ਇਹ ਸਾਰੇ ਜ਼ਿਲ੍ਹੇ ਦੇ ਇਕੱਠੇ ਹੋ ਕੇ ਜੇਕਰ ਅੱਜ ਸ਼ਾਮ ਤੱਕ ਬੰਟੀ ਖੇੜਾ ਨਹੀਂ ਆਉਂਦਾ ਤਾਂ ਸਵੇਰੇ ਚਾਹੇ ਧਰਨਾ ਦੇਣਾ ਪਵੇ, ਚਾਹੇ ਸ਼ਹਿਰ ਬੰਦ ਕਰਾਉਣਾ ਪਵੇ, ਚਾਹੇ ਜੋ ਵੀ ਧਰਨਾ ਮੁਜ਼ਾਹਰਾ ਜੋ ਵੀ ਕਰਨਾ ਪਿਆ, ਅਸੀਂ ਉਹ ਕਰਾਂਗੇ। ਸਾਡਾ ਕਾਉਂਸਲਰ ਹੈ ਜਿਹੜਾ ਸਾਨੂੰ ਵਾਪਸ ਚਾਹੀਦਾ, ਪੁਲਿਸ ਪ੍ਰਸ਼ਾਸਨ ਲੈ ਕੇ ਗਿਆ, ਸਾਨੂੰ ਉਸੇ ਤਰ੍ਹਾਂ ਵਾਪਸ ਚਾਹੀਦਾ।
ਇਸ ਸੰਬੰਧੀ ਜਦੋਂ ਥਾਣਾ SHO Tajinderpal Singh Brar ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਬੰਟੀ ਨੇ ਖੁਦ ਉਹਨਾਂ ਨੂੰ ਆਪਣੀ ਦੁਕਾਨ ਤੇ ਬੁਲਾਇਆ ਸੀ ਕਿ ਉਸ ਨੂੰ ਕੋਈ ਜ਼ਰੂਰੀ ਕੰਮ ਹੈ ਅਤੇ ਫਿਰ ਉਹ ਖੁਦ ਹੀ ਗੱਡੀ 'ਚ ਬਹਿ ਕੇ ਉਹਨਾਂ ਨਾਲ ਗਿਆ ਸੀ ਅਤੇ ਰਸਤੇ 'ਚ ਉਤਰ ਗਿਆ। ਉਸ ਤੋਂ ਬਾਅਦ ਉਹ ਕਿੱਥੇ ਗਿਆ ਇਸ ਬਾਰੇ ਉਹ ਕੁਝ ਨਹੀਂ ਜਾਣਦੇ।
MC ਵਾਲਾ ਕੋਈ ਮਸਲਾ ਨਹੀਂ ਜੀ, ਮੋਹਤਬਰ ਵਿਅਕਤੀ ਹੈ, ਉਹ ਕੋਈ ਗੱਲ ਦੱਸਣੀ ਚਾਹੁੰਦਾ ਸੀਗਾ। ਕਹਿੰਦਾ ਜੀ ਮੇਰੇ ਕੋਲੇ ਆਓ, ਮੈਂ ਪਰਸਨਲ ਗੱਲ ਕਰਨੀ ਹੈ। ਮੈਂ ਉੱਥੇ ਚਲਾ ਗਿਆ, ਉਹ ਗੱਡੀ 'ਚ ਬੈਠ ਗਿਆ। ਅਸੀਂ ਗੁਰੂ ਨਾਨਕ ਕਾਲਜ ਤੱਕ ਗਏ ਹਾਂ।
ਉਹਦੀ ਮਗਰ ਗੱਡੀ ਆਉਂਦੀ ਸੀ। ਉਹ ਕਹਿੰਦਾ ਜੀ ਮੈਂ ਕੋਈ ਬੰਦਾ ਵੇਖਣਾ ਸੀ, ਇੱਥੇ ਹੈ ਨਹੀਂਗਾ। ਇੰਨੀ ਗੱਲ ਕਰਕੇ ਉਤਰ ਗਿਆ। ਉਸ ਤੋਂ ਬਾਅਦ ਇਹਨਾਂ ਨੇ ਰੌਲਾ ਪਾ ਲਿਆ ਬੀਜੇਪੀ ਵਾਲਿਆਂ ਨੇ। ਪ੍ਰਧਾਨ ਸਾਹਿਬ ਕਹਿੰਦੇ ਜੀ ਤੁਸੀਂ ਸਾਡਾ ਬੰਦਾ ਕਿਡਨੈਪ ਕਰਕੇ ਲੈ ਗਏ ਹੋ। ਆਹ ਕਾਫੀ ਰੌਲਾ ਰੱਪਾ ਪਿਆ। ਮੈਂ ਉਹਨਾਂ ਨੂੰ ਵੈਸੇ ਵੀ ਦੱਸਿਆ ਵੀ ਐਡਾ ਭੀੜਾ ਬਾਜ਼ਾਰ ਹੈ, ਦਿਨ ਦੀ ਵੀ ਟਾਈਮ ਹੈ, ਐਡਾ ਕੋਈ ਬੇਵਕੂਫ ਬੰਦਾ ਨਹੀਂ ਹੈਗਾ ਵੀ ਜਿਹੜਾ ਇਸ ਵੇਲੇ ਪੁਲਿਸ ਆ ਕੇ ਉਹਨੂੰ ਕੋਈ ਚੱਕ ਕੇ ਲੈ ਜੇ, ਨਾ ਹੀ ਕੋਈ ਸਿਆਸਤ ਸਾਡਾ ਕੋਈ ਮਤਲਬ ਹੈਗਾ। ਉਹ ਆਪ ਬੈਠੇ ਨੇ, ਆਪਦੀ ਆਪ ਉਤਰ ਗਏ। ਇਹ ਕਹਿੰਦੇ ਸੀ ਉਹਨੂੰ ਕਿਡਨੈਪਿੰਗ ਹੋ ਗਈ। ਹੁਣ ਉਹਦੇ ਪਰਿਵਾਰ, ਉਹਨੇ ਆਪ ਖੁਦ ਆਪਦੇ ਘਰੇ ਆਪਦੀ ਵਾਈਫ ਨੂੰ, ਆਪਦੇ ਭਰਾ ਨੂੰ ਫੋਨ ਕਰਕੇ ਦੱਸਤਾ ਵੀ ਠੀਕ ਠਾਕ ਆ, ਮੈਂ ਰਿਸ਼ਤੇਦਾਰੀ 'ਚ ਗਿਆ, ਕੋਈ ਫਿਕਰ ਕਰਨ ਦੀ ਲੋੜ ਨਹੀਂ।
ਬੀਜੇਪੀ ਅਤੇ ਮੁਕਤਸਰ ਦੇ ਅਕਾਲੀ ਵਿਧਾਇਕ ਕਮਰਜੀਤ ਸਿੰਘ ਵੱਲੋਂ ਬਿਨਾਂ ਕਿਸੇ ਪੁਸ਼ਟੀ ਤੋਂ ਕੀਤਾ ਗਿਆ ਇਹ ਹੰਗਾਮਾ ਇਹਨਾਂ ਵਰਕਰਾਂ ਅਤੇ ਵਿਧਾਇਕ ਦੀ ਜਿੱਥੇ ਨਲਾਇਕੀ ਨੂੰ ਦਰਸਾਉਂਦਾ ਹੈ, ਉੱਥੇ ਇਹਨਾਂ ਸਾਰਿਆਂ ਤੇ ਖੋਦਿਆ ਪਹਾੜ ਨਿਕਲਿਆ ਚੂਹਾ ਵਾਲੀ ਕਹਾਵਤ ਵੀ ਸਿੱਧ ਹੁੰਦੀ ਹੈ। ਸਪੋਕਸਮੈਨ ਟੀਵੀ ਦੇ ਲਈ ਮਲੋਟ ਤੋਂ ਹਰਦੀਪ ਸਿੰਘ ਖਾਲਸਾ ਦੀ ਰਿਪੋਰਟ।